ਖੇਤਾਂ ਦੇ ਵਿੱਚ ਨਾੜ ਨੂੰ ਅੱਗ ਲਗਾਉਣ ਦੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸ੍ਰੀ Muktsar ਸਾਹਿਬ ਦੇ ਕੋਟਕਪੂਰਾ ਹਾਈਵੇ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਕਿਸਾਨ ਦੇ ਵੱਲੋਂ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਲਗਾ ਦਿੱਤੀ। ਇਹ ਅੱਗ ਇੰਨੀ ਜ਼ਿਆਦਾ ਵੱਧ ਗਈ ਕਿ ਇੱਕ ਖੇਤ ਤੋਂ ਦੂਜੇ ਕਿਨਾਰੇ ਤੱਕ ਪਹੁੰਚ ਗਈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਅੱਗ ਲੱਗਣ ਦੇ ਕਾਰਨ ਕਾਫੀ ਟ੍ਰੈਫਿਕ ਵੀ ਦੇਖਣ ਨੂੰ ਮਿਲਿਆ, ਕਿਉਂਕਿ ਅੱਗ ਲੱਗਣ ਦੇ ਕਾਰਨ ਕਾਫੀ ਧੂੰਆਂ ਹੋ ਗਿਆ ਸੀ, ਜਿਸ ਦੇ ਕਾਰਨ ਲੋਕਾਂ ਨੂੰ ਲੰਘਣ ਦੇ ਵਿੱਚ ਮੁਸ਼ਕਿਲ ਆ ਰਹੀ ਸੀ। ਤਾਂ ਜਿਸ ਦੇ ਕਾਰਨ ਇਹ ਹਾਈਵੇ ਤੇ ਲੰਮਾ ਜਾਮ ਦੇਖਣ ਨੂੰ ਮਿਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਅੱਗ ਲਗਾਉਣ ਦੇ ਕਾਰਨ ਇੱਕ ਕਿਨਾਰੇ ਤੋਂ ਸੜਕ ਤੋਂ ਪਾਰ ਦੂਜੇ ਖੇਤ ਦੇ ਵਿੱਚ ਇਹ ਅੱਗ ਪਹੁੰਚ ਗਈ, ਜਿਸ ਦੀਆਂ ਤਸਵੀਰਾਂ ਉੱਥੇ ਖੜੇ ਲੋਕਾਂ ਦੇ ਵੱਲੋਂ ਆਪਣੇ ਮੋਬਾਈਲ ਦੇ ਵਿੱਚ ਕੈਦ ਕਰ ਲਿੱਤੀਆਂ ਗਈਆਂ। ਤਾਂ ਇਹ ਲੋਕਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਅਜਿਹਾ ਨਾ ਕੀਤਾ ਜਾਵੇ ਤਾਂ ਕਿ ਕਿਸੇ ਦਾ ਵੀ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸ੍ਰੀ Muktsar ਸਾਹਿਬ ਦੇ ਨਾਲ ਲੱਗਦੇ ਪਿੰਡ ਝੰਬੇਲਵਾਲੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਖੇਤ ਦੇ ਵਿੱਚ ਕਿਸਾਨ ਦੇ ਵੱਲੋਂ ਨਾੜ ਨੂੰ ਅੱਗ ਲਗਾਈ ਗਈ ਸੀ। ਅੱਗ ਲੱਗਣ ਦੇ ਕਾਰਨ ਇੰਨੀ ਜ਼ਿਆਦਾ ਵੱਧ ਗਈ ਕਿ ਉੱਥੇ ਜੋ ਟ੍ਰੈਫਿਕ ਹੈ ਉਹ ਵੀ ਜਾਮ ਹੁੰਦਾ ਨਜ਼ਰ ਆਇਆ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨਾ ਧੂੰਆਂ ਸੀ, ਜਿਸ ਦੇ ਕਾਰਨ ਲੋਕਾਂ ਨੂੰ ਲੰਘਣ ਦੇ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ।
ਆਹ ਦੇਖੋ ਜੀ, ਜ਼ਿਮੀਂਦਾਰਾਂ ਨੇ ਅੱਗ ਲਾਈ ਖੇਤ ਨੂੰ। ਅੱਗ ਰੋਡ ਕ੍ਰੋਸ ਕਰ ਆਈ ਆ, ਇੱਧਰਲੀ ਸਾਈਡ ਆ ਗਈ ਆ। ਮੌਸਮ ਨਹੀਂ ਦੇਖਦੇ, ਕੁਛ ਨਹੀਂ ਦੇਖਦੇ, ਇਹਨਾਂ ਨੇ ਅੱਗ ਲਾਤੀ। ਰੋਡ ਪੂਰਾ ਬਲੌਕ ਹੋਇਆ ਪਿਆ। ਝੰਬੇਲ ਵਾਲੀ ਪਿੰਡ, ਸ੍ਰੀ Muktsar ਸਾਹਿਬ। ਦੇਖੋ ਜੀ, ਇੱਧਰੋਂ ਲੱਗੀ ਸੀ ਅੱਗ, ਇੱਧਰ ਆ ਕੇ ਦਰਖਤ ਨੂੰ ਪੈ ਗਈ ਅੱਗ।